ਮੁੰਡੇ ਪਛਾਣ ਜਾਣੇ ਗੱਲ ਬਣੀ, ਖਰਖਰਾ ਐਂ ਮਾਰਨਾ ਵੀ ਨਹੀਂ, ਮੈਂ ਮਾਰ ਕੇ ਦਿਖਾਊ ਖਰਖਰਾ, ਲੱਗ ਜੂ ਪਤਾ ਅੱਜ ਮਣੀ। ਖਰਖਰਾ ਚੱਕ।
ਐਂ ਕਰੋ।
ਹਾਂ।
ਪਛਾੜਕਾਂ ਪਛੂੜਕਾਂ ਲਾਓ ਤੇ ਮੈਂ ਆ ਗਿਆ।
ਨਹੀਂ, ਪਛਾੜਕਾਂ ਪਛੂੜਕਾਂ ਲਾਉਣਾ, ਫੜ ਤੂੰ।
ਡਲੀ ਥੋੜੀ ਜਿਹੀ ਮੈਂ ਡਲੀ ਚ ਖਾ ਕੇ ਆ ਗਿਆ।
ਨਹੀਂ, ਡਲੀ ਡੁਲੀ ਨਹੀਂ।
ਸਰੀਰ ਕਾਇਮ ਕਹਿਣੇ ਚ ਕਰਕੇ ਆ ਗਿਆ ਮੈਂ।
ਕਹਿਣੇ 'ਚ ਸਰੀਰ ਆਪੇ ਹੋਣਾ ਜੇ ਐਂ ਹੋ ਗਿਆ ਤਾਂ ਮਣੀ ਚੱਲ ਕਰ।
ਕਹਿਣੇ ਚ ਕਰਕੇ ਆ ਗਿਆ ਮੈਂ ਸਰੀਰ।
ਨਹੀਂ, ਕਹਿਣੇ 'ਚ ਕਰਕੇ ਨਹੀਂ, ਚੱਲ ਲੱਗ ਜੂ ਪਤਾ ਅੱਜ।
ਚੱਲ ਹੂੰ।
ਔਨ ਰਿਕਾਰਡ ਅੱਜ ਖਰਖਰਾ ਮਾਰ ਕੇ ਦਿਖਾਉਣਾ ਦਰਸ਼ਕਾਂ ਨੂੰ ਵੀ ਭਈ ਅਸੀਂ ਸਵਾਰੀ ਨਹੀਂ ਇਕੱਲੀ ਕਰਦੇ ਸੀ, ਖਰਖਰਾ ਵੀ ਮਾਰਦੇ ਆਂਗੇ। ਹੈਂ, ਦੱਸ ਲੈ, ਉਹ ਗਾਹਾਂ ਤਾਂ ਹੋ ਲੱਤਾਂ ਇਹ ਨਾ ਕਰਨੇ ਡਰਦਾ। ਉਹ ਜਾ ਯਾਰ ਮਣੀ, ਉਹਨੇ ਤਾਂ ਕੁਛ ਕਿਹਾ ਹੀ ਨਹੀਂ ਤੈਨੂੰ, ਕੁਛ ਕਿਹਾ ਹੀ ਨਹੀਂ ਉਹਨੇ ਤਾਂ।
ਹੈ? ਜੇ ਕਹਿਤਾ ਤਰਪਾਲ ਦਾ ਹੀ ਚੜ ਦੇਣਾ ਸੀਗਾ।
ਓਏ ਨਹੀਂ ਕਿਹਾ ਨਹੀਂ ਕੁਛ ਉਹਨੇ, ਖੜੀ ਸੀ ਉਹਦਾ, ਉਹ ਉੱਥੇ ਜਾ ਕੇ ਖਰਖਰਾ ਮਾਉਂਦੀ ਸੀ, ਖੜ ਕਿੱਥੇ ਜਾ।
ਨਹੀਂ ਨਹੀਂ, ਆਪਾਂ ਬਾਹਰ ਚ ਹੀ ਮਾਰਾਂਗੇ।
ਉਹ ਬਾਹਰ ਚ ਨਹੀਂ, ਤੂੰ ਜਾ ਤਾਂ ਸਹੀ, ਜਾ ਯਾਰ ਮਣੀ, ਨਹੀਂ ਮੈਂ ਮਾਰ ਕੇ ਦਿਖਾਊਂਗਾ।
ਤੇਰਾ ਤਾਂ ਹੁਣ ਗੱਲ ਹੀ ਹੋਰ ਆ ਤੇਰੀ ਤਾਂ।
ਲੈ ਜਾ ਯਾਰ, ਐਂ ਕਿਵੇਂ ਗੱਲ ਹੋ ਰਿਹਾ? ਇਹਨੂੰ ਧਲਿਆਰਾ ਫੜੇ ਦਾ, ਇਹ ਸੱਟ ਤਾਂ ਮਰਾ ਲਈ ਇਹਨੇ, ਮੇਰੀ ਤਾਂ ਗੱਲ ਸੁਣ।
ਆ ਆ ਸੱਟ ਮਰਾਲੀ ਆ ਲੈ।
ਐ ਇਹਨੂੰ ਉਹ ਤੂੰ ਫੜ ਲਾ, ਧਲਿਆਰਾ ਫੜ ਲਾ ਨਾਲ।
ਹਾਏ।
ਉਹ ਮਣੀ, ਇਹ ਤਾਂ ਸੱਟ, ਇਹ ਸੱਟ ਵੱਜ ਗਈ ਵਾ, ਠੀਕ ਆ, ਓਕੇ ਆ, that's it.
ਹੂੰ। ਸੱਟ
ਇਹਨੂੰ ਸਾਈਡ ਤੇ ਕਰ ਤੇ ਤੂੰ ਉਹਨੂੰ ਖਰਖਰਾ ਲਾ, ਚੱਲ ਕਰ।
ਨਹੀਂ ਨਹੀਂ, ਗੱਲ ਸੁਣ। ਇਹ ਸੱਟ ਵੱਜੀ ਆ ਕਿ ਪੌਰੀ ਪੱਟੀ ਆ?
ਓਏ ਭੌਰੀ ਭੂਰੀ ਕੁਛ ਨਹੀਂ ਪੱਟੀ, ਤੂੰ ਜਿਹੜਾ ਗੱਲ ਕਰਨੀ ਉਹ ਕਰ, ਖਰਖਰਾ ਮਾਰ, ਚੱਲ ਕਰ, ਲੱਗ ਜੂ ਪਤਾ ਅੱਜ। ਹਾਂ ਚੱਲ ਚੱਲ ਯਾਰ, ਆਏ ਨਾ ਤੈਨੂੰ ਕਿੰਨੇ ਰੋਕਿਆ ਨਾ, ਐ ਕਰਿਆ ਕਰ, ਦੰਦੀ ਵੱਢਣ ਸਿੱਖ ਗਿਆ ਉਹ। ਚੱਲ ਕਰ, ਲੱਗ ਜੂ ਪਤਾ ਅੱਜ। ਚੱਲ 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 ਚੱਲ, ਐ ਨਹੀਂ ਯਾਰ।
ਆ ਮੈਨੂੰ ਤਾਂ ਉਹ ਕਰਦੀ ਆ ਇਹ।
ਓਏ ਕੁਛ ਨਹੀਂ ਕਰਦੀ ਯਾਰ ਉਹ।
ਨਹੀਂ ਕਰਦੀ ਆ।
ਓਏ ਤੂੰ ਸਿੱਧਾ ਵਿੱਚ ਉਹਦੇ ਵੱਜ ਸਿੱਧਾ ਜਾ ਕੇ, ਉਹਨੂੰ ਪਤਾ ਲੱਗ ਜੂ ਬਈ ਵੀ ਨਹੀਂ ਡਰਦਾ।
ਪਛਾੜੀ ਲਾਉਂਦੇ ਆ ਫੇਰ ਮਾਰਾਂਗੇ।
ਉਹ ਬਿਨਾਂ ਪਛਾਣੀ ਤੋਂ ਮਰਾਉਂਦੀ ਆ ਖਰਖਰਾ ਮਣੀ।
ਨਹੀਂ ਮਨਾਉਂਦੀ।
ਉਹ ਜਾ ਯਾਰ ਤੂੰ ਚੱਲ, ਚੱਲ ਤਾਂ ਸਹੀ ਤੂੰ।
ਪਛਾੜੀ ਲਾਉਂਦੇ ਆ ਪਹਿਲਾਂ।
ਉਹ ਯਾਰ ਤੂੰ ਚੱਲ ਤਾਂ ਸਹੀ, ਨਹੀਂ ਮੈਂ ਤੈਨੂੰ ਖਰਖਰਾ ਮਾਰ ਕੇ ਦਿਖਾਊਂਗਾ, ਚੱਲ।
ਤੂੰ ਤਾਂ ਪਤਾ ਹੀ ਆ, ਮਾਰ ਹੀ ਦੇਂਗਾ।
ਓਏ ਯਾ ਯਾਰ ਲੈ, ਤੇ ਤੈਨੂੰ ਫਿਰ ਕੀ ਹੋਇਆ? ਅਗਰ ਤੈਨੂੰ ਤਾਂ ਤੂੰ ਤਾਂ ਮਾਰੀ ਦੇਂਗਾ।
ਇਹ ਮੈਨੂੰ ਲੱਤ ਕੱਢਦੀ ਆ।
ਓਏ ਨਹੀਂ ਲੱਤ ਕੱਢਦੀ, ਕੁਛ ਨਹੀਂ ਕਰਦੀ ਤੂੰ।
ਕੱਢਦੀ ਕਿਉਂ ਨੀ ਗੀ?
ਓ ਯਾਰ ਤੂੰ ਜਾ ਤਾਂ ਸਹੀ ਯਾਰ, ਜਾ।
ਯਾਰ ਤੂੰ ਗੱਲ ਨਹੀਂ ਮੰਨਦਾ।
ਉਹ ਲੈ, ਉਹ ਖੜੀ ਆ ਵਧੀਆ, ਤਾਂ ਕੁਛ ਨਹੀਂ ਕਹਿੰਦੀ ਲੈ।
ਓਏ ਨਹੀਂ।
ਮਣੀ ਸਾਲ ਹੋ ਗਿਆ ਘੋੜੀਆਂ ਰੱਖਦੇ ਨੂੰ ਯਾਰ, ਹੈਂ? ਜਾ ਯਾਰ। ਉਹ ਮਣੀ, ਇਹ ਤਾਂ ਵੱਜ ਜੂ ਕੋਈ ਨੀ ਖਰਖਰਾ ਤਾਂ ਆਪ ਹੀ ਕਹਿ ਦਿੰਦੇ ਖਰਖਰਾ ਮਾਰੀ ਨੂੰ ਛੱਡ ਦੇ ਤੂੰ, ਚੱਲ ਉਧਰ।
ਹੂੰ। ਖੜ ਜਾ ਫਿਰ, ਹੌਲੀ ਹੌਲੀ ਮਾਰਾਂਗੇ, ਐ ਥੋੜੀ ਮਾਰਦੇ ਹੁੰਦੇ ਆ।
ਹੌਲੀ ਹੌਲੀ ਨਹੀਂ ਮਾਰਨਾ ਯਾਰ, ਲੈ ਤੇ ਵੀਡੀਓ ਬਣੀ ਜਾਂਦੀ ਆ, ਦਰਸ਼ਕ ਤੈਨੂੰ ਉਡੀਕੀ ਜਾਂਦੇ ਵੀ ਕਦੋਂ ਖਰਖਰਾ ਲੈ ਕੇ ਉਹਦੇ ਡਾਲੇ ਹੋਵੇ।
ਦਰਸ਼।
ਹੈਂ, ਚੱਲ ਕਰ ਮਣੀ, ਚੱਲ।
ਹੂੰ। ਆ ਵੀ ਮਾਰੀ ਜਾਂਦਾ।
ਓਏ ਇਹ ਤਾਂ ਕੋਈ ਚੱਕਰ ਨਹੀਂ ਗਾ, ਇਹ ਤਾਂ ਵਾਉ ਨਾਰਮਲ ਗੱਲ ਆ ਇਹਦਾ ਯਾਰ।
ਇਹ ਤਾਂ ਬੈਠਾ ਕਰਕੇ ਖੜ ਜੂਗਾ।
ਇਹ ਤਾਂ ਆਪ ਹੀ ਕਹਿੰਦਾ ਲੈ ਖਰਖਰਾ ਮਾਰੋ। ਖਰਖਰਾ ਐ ਨਹੀਂ ਵੱਜਦਾ, ਖਰਖਰਾ ਮਾਰਦਾ ਕਿ ਵਾਲ ਪਾਉਂਦਾ ਮਣੀ? ਉਹ ਮਣੀ, ਅੱਜ ਜ਼ੋਰ ਪਰਖਿਆ ਜਾਣਾ
ਹੂੰ। ਜ਼ੋਰ ਤਾਂ।
ਯਾਰ। ਲੋਕਾਂ ਨੇ ਰੀਲਾਂ ਤੇਰੀਆਂ ਦੇਖੀਆਂ ਝੂਟਾ ਲੈਂਦੇ ਦੀਆਂ, ਹੁਣ ਐ ਵੀ ਵੇਖਣ ਵੀ ਖਰਖਰਾ ਮਾਰੀ ਜਾਂਦਾ ਮਣੀ ਸਿਆ ਆਵੇ। ਚੱਲ ਕਰ।
ਇਹ ਰੀਲਾਂ ਜੀ ਸੋਹਣੇ ਲੱਗਦੇ ਆ, ਦਰਸ਼ਕਾਂ ਤੈਨੂੰ ਦੱਸ ਦੇਣਾ ਚਾਹੁੰਦਾ।
ਨਾ ਨਾ, ਰੀਲਾਂ 'ਚ ਨਹੀਂ ਸੋਹਣੇ ਲੱਗਦੇ ਇਹ ਰੀਅਲਟੀ 'ਚ ਸੋਹਣੇ ਲੱਗਦੇ ਆ, ਰੀਲਾਂ 'ਚ ਨਹੀਂ ਸੋਹਣੇ ਲੱਗਦੇ ਇਹ ਰੀਅਲਟੀ ਆ।
ਹਾਂ।
ਤੂੰ ਨਾ ਤੈਨੂੰ ਰੋਕਿਆ, ਤੂੰ ਨਾ ਇਹ ਕਰਿਆ ਕਰ। ਆਵੇ ਹੁਣ ਠੀਕ ਹੈ, ਆਈਂ ਦੰਦਕਾਂ ਵੱਢਣ ਲਾਇਆ ਤੂੰ, ਦੰਦਕਾਂ ਤੇਰੀ ਵੱਢਣੀਆਂ ਨੇ ਹੁਣ।
ਆ ਜਾ ਕੋਈ।
ਆ ਉਹ ਮੂੰਹ ਨੂੰ ਫੇਰ ਹੱਥ ਲਾਉਂਦਾ, ਮੂੰਹ ਨੂੰ ਹੱਥ ਨੀ ਲਾਈ ਜਾਂਦਾ। ਹਾਂ, ਇਹਦਾ ਕੋਈ ਚੱਕਰ ਨਹੀਂਗਾ, ਇਹ ਤਾਂ ਉਹੀ ਖੜ ਜਾਂਦਾ ਮਣੀ, ਇਹਦਾ ਤਾਂ ਕੋਈ ਚੱਕਰ ਹੀ ਨਹੀਂ।
ਇਹ ਨਹੀਂ ਨਹੀਂ, ਇਹ ਮੇਰੇ ਕੋਲ ਹੀ ਖੜਦਾ ਇਹ।
ਨਹੀਂ ਨਹੀਂ, ਆਏ ਨਹੀਂ ਹੈਗਾ, ਇਹਦਾ ਆਪਦੀ ਆਪ ਖੜਦਾ।
ਆ ਜਾ ਪੁੱਤ, ਆ ਜਾ।
ਤੂੰ ਘੋੜੀ ਕੋਲੇ ਚੱਲ ਯਾਰ।
ਉਰੇ ਆ, ਆ ਜਾ, ਮਾਲਿਸ਼ ਕਰਾਂ ਤੇਰੀ।
ਮਣੀ, ਘੋੜੀ ਕੋਲੇ ਚੱਲ ਤੂੰ ਯਾਰ, ਜਿਹੜੀ ਗੱਲ ਆ ਮੇਨ ਕਰਨ ਵਾਲੀ, ਲੱਗ ਜੂ ਪਤਾ ਅੱਜ।
ਹੂੰ।
ਚੱਲ।
ਜਿਵੇਂ ਬਾਬਾ ਕਹਿੰਦਾ ਉਹ ਦੂਜਾ ਖੇੜੀ ਵਾਲਾ, ਕਹਿੰਦਾ ਜੇ ਘੋੜੀ ਦਾ ਪੌੜ ਵੱਜ ਗਿਆ ਐਸ ਆਰ ਹੀ ਦੇਣੀ ਪੈਂਦੀ ਹੈ।
ਹਾਂ ਹਾਂ। ਹੂੰ।
ਹੈਗੀ ਐਸ ਆਰ?
ਐਸ ਆਰ ਹੈਗੀ ਆ ਤਾਂ ਐਸ ਆਰ ਵੀ ਦਊਂ ਯਾਰ, ਤੂੰ ਚੱਲ। ਐਸ ਆਰ ਵੀ ਦੇ ਦੂੰਗਾ ਮੈਂ, ਜਾ ਤੂੰ ਚੱਲ ਤਾਂ ਸਹੀ ਉਹਦੇ ਕੋਲੇ, ਐਸ ਆਰ ਵੀ ਤੈਨੂੰ ਦਊਂਗਾ, ਜਾ ਯਾਰ। ਕਿਹੜੀਆਂ ਐਸ ਆਰ ਦੀਆਂ ਗੱਲਾਂ ਕਰਦਾ ਤੂੰ, ਪੱਤਾ ਹੀ ਐਸ ਆਰ ਦਾ ਦੇ ਦੂੰ ਤੈਨੂੰ, ਹੋਰ ਦੱਸ ਤੂੰ ਕਿਹੜਾ ਇਹਦੇ ਖਰਖਰਾ ਮਾਰ ਇਹ ਤੇ ਕਹਿੰਦਾ ਯਾਰ।
ਖਰਖਰਾ ਮਾਰਾਂਗੇ ਪਛਾੜੀ ਲਾ ਕੇ,
ਨਾ, ਬਿਨਾਂ ਪਛਾੜੀ ਤੋਂ ਖਰਖਰਾ ਮਾਰਨਾ ਅੱਜ।
ਪਛਾੜੀ ਲਾ ਕੇ ਮਾਰਾਂਗੇ।
ਨਾ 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 ਮਣੀ, ਨਾ ਨਾ ਨਾ, ਵੀਡੀਓ ਬੜੀ ਲੰਮੀ ਹੋਈ ਜਾਂਦੀ ਮਣੀ, ਲੋਕਾਂ ਨੇ ਗਾਲਾਂ ਕੱਢਣੀਆਂ ਯਾਰ, ਵੀ ਲੋਕਾਂ ਨੇ ਕਹਿਣਾ ਵਿਊ ਲੈਣ ਦਾ ਮਾਰੇ, ਕਹਿੰਦਾ ਵੀਡੀਓ ਲੰਮੀ ਕਰੀ ਗਿਆ।
ਓ ਯਾਰ ਪਛਾੜੀਆਂ ਲਾ ਫੇਰ ਮਾਰ ਦਿੰਨੇ ਆ। ਓਏ ਨਹੀਂ ਨਹੀਂ, ਪਛਾੜੀਆਂ ਲਾ ਕੇ ਮਾਰਦੇ ਆ ਖਰਖਰਾ।
ਉਹ ਨਹੀਂ, ਮੈਂ ਮਾਰ ਕੇ ਦਿਖਾ ਰਿਹਾ ਤੈਨੂੰ ਮਾੜੀ ਆਈ ਹੈ, ਮੈਂ ਐਂ ਤੈਨੂੰ ਮਾਰ ਦੇਣਾ, ਲੈ ਐ ਐ ਹੁਣ ਫੜ ਤੂੰ ਕਿੰਨਾ ਲੈ।
ਤੇਰੀ ਤਾਂ ਯਾਰ ਗੱਲ ਹੋਰ ਆ ਗਈ। ਓ ਯਾਰ ਤੇਰੀ ਤਾਂ ਗੱਲ ਹੋਰ
ਲੈ ਲੈ।
ਓਏ ਤੂੰ ਗੱਲ ਤਾਂ ਸੁਣ ਮੇਰੀ, ਆਪੇ ਪਤਾ ਲੱਗ ਜੂ ਵੀ ਖਰਖਰਾ ਮਾਰਨਾ।
ਆ ਫਿਰ ਹੁਣ।
ਫੜ ਫੋਨ ਤੂੰ ਮਾੜਾ ਜਿਹਾ ਲੈ, ਐਂ ਵੀਡੀਓ ਚੱਲੀ ਜਾਂਦੀ, ਮੈਂ ਤੈਨੂੰ ਮੈਂ ਮਾਰ ਕੇ ਦਿੰਦਾ। ਇਹ ਕਿੱਡੀ ਗੱਲ ਹੈਗੀ? ਇਹ ਆਏ ਆਇਆ ਉਹਨੇ ਐ ਲੱਗ ਜਾ ਮਾਰਨ। ਖੜ ਜਾ ਖੜ ਜਾ ਖੜ ਜਾ ਪੁੱਤ, ਖੜ ਜਾ ਕਰ ਲਾਡੋ, ਖੜ ਜਾ ਪੁੱਤ, ਖੜ ਜਾ ਮੈਂ, ਖੜ ਜਾ ਮੈਂ। ਖੁਸ਼ ਤੂੰ ਪਾਸੇ ਹੋ ਜਾ ਇੱਥੋਂ, ਮੈਂ ਨਾ ਉਹ ਡਰਾਈ ਜਾਂਦਾ। ਖੜ ਜਾ, ਮੈਂ ਕੰਨ ਤੇ ਮਰੂੰਗਾ। ਮੈਂ ਤੇਰਾ ਕਰਕੇ ਕਰ ਗਈ ਅੱਜ ਜਮਾ ਜਮਾ ਨਹੀਂ ਕਦੇ ਅੜੀ ਕਰੀ ਇਹਨੇ, ਤੇ ਰੋਜ਼ ਖਰਖਰਾ ਆਉਂਦੀ ਆ ਇਹ ਬਿਨਾਂ ਉਹ ਤੋਂ ਸਾਰੇ ਕਾਹੇ ਤੋਂ।
ਲੈ ਤੈਨੂੰ ਮੈਂ ਕਿਹਾ ਪਛਾੜੀ ਲਾ ਲੈਨੇ ਆ।
ਪਛਾੜੀ ਦੀ ਲੋੜ ਹੀ ਨਹੀਂ ਯਾਰ। ਓਏ ਮਿੱਤਰਾ ਕੰਮ ਵੱਜ ਗਿਆ ਈ। ਆ ਜਾ ਬਤਾ ਦੇ। ਨਹੀਂ ਖੁਸ਼ ਰੋਟੀ ਲੈ ਕੇ ਆ ਓਏ, ਇਹਨੂੰ ਘਲਿਆ ਆਇਆ ਕਿ ਮੇਰਾ ਕਰੂਗੀ ਯਾਰ। ਐਂ ਤਾਂ ਰੋਜ਼ ਲੱਤ ਕੱਢ ਲੱਗੀ ਉਹਨੇ, ਹੋ ਗਿਆ ਵੀ ਲੱਤ ਕੱਢੂ ਤਾਂ ਮੈਂ ਡਰਾ ਦੂਗੀ।
ਲੈ ਤੈਨੂੰ ਕਿਹਾ ਵੀ ਪਛਾੜੀ ਲਾਉਣੀ ਵੀ ਜ਼ਰੂਰੀ ਆ ਘੋੜੀ ਦੇ।
ਉਹ ਨਹੀਂ ਲੋੜ ਪਛਾੜੀ ਦੀ ਮਣੀ, ਮੈਂ ਮਾਰਦਾ ਖਰਖਰਾ ਤੈਨੂੰ ਵੀਡੀਓ ਕੈਮਰੇ 'ਚ ਖੜ ਖੜ ਦਿਖਾਉਂ ਤੈਨੂੰ ਸਾਰੀਆਂ।
ਮੈਂ ਤੈਨੂੰ ਦੱਸ ਦਾਂਗਾ ਵੀ ਪਛਾੜੀ ਵੀ ਜ਼ਰੂਰੀ ਹੁੰਦੀ ਆ ਲਾਉਣੀ।
ਉਹ ਜ਼ਰੂਰੀ ਤਾਂ ਹੈਗਾ, ਪਛਾੜੀ ਦਾ ਕੋਈ ਚੱਕਰ ਨਹੀਂਗਾ, ਪਰ ਇਹ ਖਰਖਰੇ ਨੂੰ ਕੋਈ ਨਹੀਂ ਕਹਿੰਦੀ ਇਹ। ਰੋਟੀ ਲੈ ਕੇ ਖੁਸ਼ ਓਏ, ਇਹਨੂੰ ਘਲਿਆ ਆਇਆ।
ਸੂਣ ਵਾਲੀ ਘੋੜੀ ਦੇ ਕਹਿੰਦੇ ਵੱਧ ਤੋਂ ਵੱਧ ਪਛਾੜੀ ਲਾ ਕੇ ਰੱਖਣੀ ਚਾਹੀਦੀ ਆ।
ਉਹ ਤਾਂ ਠੀਕ ਹੈ ਮਣੀ, ਮੈਂ ਖਰਖਰਾ ਮਾਰਦਾ, ਐਂ ਖਰਖਰਾ ਮਾਰ ਦਈਦਾ, ਕਦੇ ਕੁਛ ਕੀਤਾ ਹੀ ਨਹੀਂ ਨੇ।
ਲੱਡ ਲੱਡ।
ਆਹ ਫੜ ਰੋਟੀ ਇੱਕ ਲੈ ਪੁੱਤ, ਲੱਡ ਲੈ ਰੋਟੀ ਦਾ ਖਾ ਜਾ। ਆਹ ਵੀ ਰੋਟੀ ਲੈ, ਉਰੇ ਆ। ਜਿਆਦਾ ਤੇਰਾ ਕਰਕੇ ਕਰਕੇ ਮਣੀ ਤੇ ਖੜਾ ਕਰਕੇ।
ਮੈਂ ਪਾਸੇ ਹੋ ਕੇ ਵੇਖ ਲੈਣਾ।
ਹੈ ਨਹੀਂ ਨਹੀਂ, ਕੋਈ ਨਹੀਂ, ਖਾ ਇਹਨਾਂ ਨੂੰ ਕਰਾਂਗੇ ਕੰਟਰੋਲ ਤਾਂ ਆਪਾਂ ਵੀ। ਲੱਤ ਲੈ ਓਏ, ਲੱਤ ਰੋਟੀ ਪੁੱਤ ਲੈ। ਆ ਜਾ, ਆ ਜਾ, ਰੋਟੀ ਖਾ ਜਾ, ਆ ਜਾ, ਉਰੇ ਆ ਜਾ। ਆ ਜਾ, ਆ ਜਾ, ਆ ਜਾ। ਬਸ ਆਈਂ ਰਹਿਣਾ ਵੀ ਮੈਂ ਤਾਂ ਉਹ ਕਰ ਲੂੰਗੀ ਬਸ ਵੀ। ਤੇ ਐਂ ਭਲਿਆਰਾ ਫੜ ਲੈਣਾ, ਫੇਰ ਨਹੀਂ ਕੁਛ ਕਰਦੀ ਲੈ। ਹੂੰ ਖਰਖਰਾ ਮਾਰਿਆ ਨਹੀਂ, ਬਹੁਤ ਦਿਨ ਹੋ ਗਏ ਇਹਦੇ ਖਰਖਰਾ ਮਾਰੇ ਨੂੰ। ਕੇਰਾ ਹੀ ਕਰਦੀ ਮਣੀ, ਉਹ ਨਹੀਂ ਹੈਗਾ ਇਹ। ਕੇਰਾ ਤੈਨੂੰ ਡਰਾਉਣਾ ਇਹਨੇ ਲਾਜ਼ਮੀ। ਫਿਰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਖਰਖਰਾ ਵੱਜੀ ਜਾਂਦਾ, ਹੁਣ ਮੇਰੇ ਇਹਨੂੰ ਹੋ ਸਕਦਾ ਐ ਹੋਵੇ ਵੀ ਧਲਿਆ ਉਹ ਪਾਉਂਦੇ ਆ, ਕੜਿਆਲਾ ਪਾਉਂਦੇ ਆ।
ਤੈਨੂੰ ਤਾਂ ਤੈਨੂੰ ਹੀ ਮਿੱਚੀ ਕੱਢਦੀ ਆ ਲੱਤ, ਮੈਨੂੰ ਸੱਚੀ ਕੱਢਦੀ ਆ।
ਨਹੀਂ, ਲੱਤ ਉਹੀ ਵਿੱਚ ਹੀ ਹੋ ਦੇ ਕਿੱਡੀ ਸਿਰੇ ਲੱਤ ਤਾਂ ਕੱਢੀ ਸੀ ਟਕਾ ਕੇ ਹੈ
ਨਹੀਂ ਨਹੀਂ, ਲੱਤ ਤੇਰੇ ਮਾਰਨੀ ਹੁੰਦੀ, ਮਾਰ ਦਿੰਦੀ ਇਹ।
ਮਾਰ। ਹਾਂ, ਤਾਂ ਮੈਨੂੰ ਪਤਾ ਹੈ, ਇਹਨੂੰ ਪਤਾ ਸਾਰਾ ਵੀ ਵੱਜਣਗੇ, ਲਫੇੜੇ ਪੈਣਗੇ। ਹੁਣ ਤਾਂ ਆ ਜਾਏਗਾ ਹੈ ਮਣੀ।
ਪਛਾੜੀ ਲਾ।
ਉਹ ਪਿਛਾੜੀ ਨਹੀਂ ਆਵੇ, ਐ ਧਲਿਆਰਾ ਫੜ ਲੈ ਇੱਥੋਂ, ਕੰਟਰੋਲ ਚ ਆ ਬਸ ਤੇਰੇ ਇਹ। ਤੂੰ ਕਿਹੜਾ ਮਗਰ ਹੋਣਾ ਨੇ ਯਾਰ, ਮੂਹਰੇ ਮੂਹਰੇ ਰਹਿਣਾ ਤੂੰ। ਵੀਡੀਓ ਚੱਲੀ ਜਾਂਦੀ ਆ।
ਹਾਂ।
ਯੈਸ, ਆਪਾਂ ਜਿੱਤ ਗਏ ਓਏ। ਹੈਂ ਲੈ ਕਰਾ ਮਣੀ, ਆ ਜਾ ਓਏ
ਪੰਤ। ਕਰਨੈਲ, ਆਪਾਂ ਜਿੱਤ ਗਏ।
ਕਰਨੈਲ ਓਏ, ਆਪਾਂ ਜਿੱਤ ਗਏ ਓਏ। ਕੇਰਾ ਤਾਂ ਫਿਰ ਇਹਨੇ ਮਣੀ ਕਰਨਾ ਹੀ ਯਾਰ ਇਹਨੂੰ ਹੁਣ। ਵਾਦਿਆਂ ਵੀ ਬਹੁਤ ਹੋ ਗਏ ਖਰਖਰਾ ਮਰੇ ਨੂੰ, ਠੀਕ ਹੈ ਨਾ? ਆ ਵਿਆਹ ਕਰਦੀ ਵੇਖ, ਇਹਨੂੰ ਉਹ ਹੁੰਦਾ ਜਿਵੇਂ ਆਪਣੇ ਆਪਾਂ ਕਹਿੰਦੇ ਖੁਰਕੀ ਲੜਦੀ ਹੈ, ਸਕੂਨ ਜਿਹਾ ਮਿਲਦਾ, ਤਾਂ ਕਰਕੇ ਐਂ ਕਰਨ ਲੱਗ ਜਾਂਦੀ ਹੈ।
ਚੱਲ ਤੂੰ ਆ ਜਾ, ਤੂੰ ਆ, ਆ ਜਾ ਪੁੱਤ ਤੂੰ।
ਜਾ
ਇਹ ਤਾਂ ਆਪੇ ਆ ਕੇ ਖੜ ਜਾਂਦਾ ਹੈ ਨਾ ਪੁੱਤ।
ਬਾਕੀ ਪਛਾੜੀ ਲਾ ਲਾਂਗੇ, ਬਾਹਰ ਕੱਢ ਲਾਂਗੇ, ਕੋਈ ਚੱਕਰ ਨਹੀਂ। ਮੋਟਾ ਮੋਟਾ ਹੋ ਜਾਂਦਾ
ਬਸ ਇਹ
ਪਛਾੜੀ ਲੱਗੀ ਚ ਸੌਖਾ ਹੋ ਜਾਂਦਾ।
ਉਹ ਤਾਂ ਠੀਕ ਹੈ ਕਰਨਾ, ਆਪਾਂ ਚੌੜ ਕਰਦੇ, ਤੇਰੀ ਗੱਲ ਤਾਂ ਜਾਇਜ਼ ਹੈ।
ਆ ਜਾ।
ਤੈਨੂੰ ਹੁਣ ਨਹੀਂ ਲੱਤ ਕੱਢਦੀ, ਮੈਨੂੰ ਹੁਣ ਲੱਤ ਕੱਢਦੀ ਆ।
ਲੱਤ ਤਾਂ ਮਣੀ ਕਰਦੀ ਤੈਨੂੰ ਵੀ ਨਹੀਂ ਗਈ, ਇਹ ਡਰਾਉਂਦੂ ਇਹ ਕੱਢੀ ਤਾਂ ਮੈਨੂੰ ਵੀ ਹੈ, ਡਰਾਇਆ ਤਾਂ ਮੈਨੂੰ ਵੀ ਹੈਗਾ ਇਹਨੇ। ਬਸ ਫਰਕ ਇਹ ਆ ਵੀ ਮੈਂ ਅੱਧਾ ਡਰਿਆ, ਤੂੰ ਸਾਰਾ ਡਰ ਗਿਆ, ਬਸ ਗੱਲ ਆਹੀ ਹੋਈ ਆ। ਹੈ ਤੂੰ ਅੱਧਾ ਕੁ ਡਰਿਆ, ਮੈਂ ਸਾਰਾ ਡਰ ਗਿਆ। ਹੁਣ ਲੱਤ ਤਾਂ ਮੈਨੂੰ ਕਿਹੜਾ ਕੱਢੀ, ਲੱਤਾਂ ਨੇ ਪੂਰੀਆਂ ਕੱਢੀਆਂ ਲੱਤਾਂ ਨੇ।
ਹਾਂ।
ਇਹਨੂੰ ਆਏ ਆਪੇ ਡਰ ਕੇ ਹਟ ਜੂਗਾ ਵੀ।
ਹਾਂ।
ਹੁਣ ਜੇ ਮੈਂ ਹੁਣ ਅੱਜ ਹਟ ਜਾਂਦਾ ਹਨਾ, ਫੇਰ ਇਹਨੇ ਰੋਜ਼ ਲੱਤ ਕੱਢਣੀ ਸੀ ਵੀ ਆਪੇ ਡਰਦਾ ਹੀ ਆ, ਤਾਂ ਪਰਾਂ ਹਟ ਜਾ।
ਹੂੰ।
ਇਹਨੂੰ ਕੰਟਰੋਲ ਕਰਨਾ, ਭਾਵੇਂ ਰੋਟੀ ਦੇ ਕੇ ਕਰਨਾ, ਕੋਈ ਚੱਕਰ ਨਹੀਂ ਗਾ, ਇਹਨੂੰ ਕੰਟਰੋਲ ਕਰਨਾ ਕਿਹੜਾ।
ਠੀਕ ਹੈ ਨਾ? ਗੱਲ ਤੇਰੀ ਸਹੀ ਹੈ, ਲਾਵੇ ਪਛਾੜੂ ਵੀ ਰਿਸਕ ਲੈਣ ਦੀ ਚੱਕਰ ਹੀ ਨਹੀਂ, ਕੋਈ ਉਹ ਨਹੀਂ ਹੈਗਾ ਗਾ।
ਹੂੰ।
ਇਹ 'ਚ ਕਿਹੜਾ ਕੋਈ ਬਹਾਦਰੀ ਆ।
ਮੇਰੇ ਚਪੇੜੇ ਵੀ ਵੱਜਣੇ।
ਹੂੰ। ਆ ਜਾ ਮਣੀ ਓਏ।
ਹੋ।
ਐਂ ਤੇ ਲਿਆ ਫੜਾ ਤੂੰ, ਆ ਜਾ। ਆ ਤਾਂ ਸਹੀ ਮਾੜਾ ਜਿਹਾ ਮਗਰ ਨਾ ਜਾਈਂ।
ਉਰੇ ਲਿਆ ਇਹਨੂੰ ਗਾਹਾਂ।
ਹੈ।
ਗਾਹਾਂ ਲੈ ਕੇ ਆ।
ਗਾਹਾਂ ਤਾਂ ਇੱਕ ਮਿੰਟ ਗੱਲ ਫੜ। ਆ ਇੱਥੋਂ ਆਪ ਤਾਂ ਕਰ ਲਾ, ਇਹ ਮੈਨੂੰ ਫੋਨ ਫੜਾ ਦੇ ਲੈ। ਇੱਥੋਂ ਤਲਿਆਰਾ ਫੜ ਲਾ ਪਹਿਲਾਂ ਤਾਂ। ਹਾਂ, ਬਸ ਹੁਣ ਚੱਲ ਕਰ। ਲੈ ਵੀ ਮਣੀ ਸਿਆਂ, ਇਹ ਬਸ ਇੰਨੇ ਹੀ ਕੰਮ ਹੈ, ਠੀਕ ਹੈ ਨਾ?
ਹੂੰ।
ਹਾਂ, ਹੁਣ ਡਰੀ ਨਾ ਇਹਨੂੰ ਬਸ, ਬਚਾ ਮਗਰਲੇ ਪਾਸੇ ਜਾਣਾ ਨਹੀਂ ਤੂੰ, ਡਰਨਾ ਨਹੀਂ ਗਾ ਤੂੰ, ਬਸ ਖਰਖਰਾ ਜ਼ੋਰ ਦੀ ਮਾਰ ਮਾੜਾ ਜਿਹਾ।
ਲੈ, ਤੂੰ ਮੇਰੇ ਕੋਲ ਕਿਉਂ ਨਹੀਂ ਚੱਲਣਾ?
ਹਾਂ, ਇਹ ਠੀਕ ਹੈ ਨਾ?
ਲੈ, ਪੁੱਤ ਘੱਟ ਕਰ ਦਿਓ।
ਹੁਣ ਇੱਧਰ ਨੂੰ ਮੂੰਹ ਕਰਦੇ ਦਿਖਾ ਦੇ ਮਣੀ ਆ ਹੈਗਾ ਕਰਨੈਲ ਆ, ਆਪਾਂ ਜਿੱਤ ਗਏ ਕਹਦੇ ਹੁਣ।
ਹਾਂ। ਜਿੱਤ ਗਏ, ਜਿੱਤ ਗਏ ਕਰਨਾ ਆਪਾਂ ਜਿੱਤ ਗਏ।
ਜਿੱਤ ਗਏ, ਜਿੱਤ ਗਏ। ਬਾਕੀ ਹੌਲੀ ਹੌਲੀ ਸਿੱਖ ਜਾਂਗੇ, ਠੀਕ ਹੈ?
ਹਾਂ, ਇਹ ਤਾਂ ਸਿੱਖੇ ਹੋਏ ਆ, ਪਰ ਥੋੜਾ ਜਿਹਾ ਉਹ ਘੱਟ ਕਰਦੇ ਆ।
ਨਹੀਂ, ਸਿੱਖ ਸਾਰੀ ਉਮਰ ਸਿੱਖੀ ਜਾਣਾ ਯਾਰ ਮਣੀ। ਹੈਂ?
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਸਾਰੀ ਉਮਰ ਆਪਾਂ ਸਿੱਖੀ ਜਾਣਾ। ਤੇ ਚਲੋ ਠੀਕ, ਚੱਲ ਠੀਕ ਹੈ ਮਣੀ, ਵੀਡੀਓ ਬਾਹਲੀ ਲੰਮੀ ਬਣ ਗਈ, ਹੁਣ ਤੂੰ ਖਰਖਰਾ ਆਪਾਂ ਪਛਾੜੀ ਲਾ ਕੇ ਮਾਰ ਲੈਨੇ ਆ।
ਬਸ ਠੀਕ ਆ, ਹਾਂ।
ਬਾਈ ਨਾ ਕੇ ਚੱਲ ਲੈਂਦੇ ਰਹਿ ਗਈ, ਜਿਵੇਂ ਕਹਿੰਦੇ ਆ, ਉਹ ਕੀ ਕਹਿੰਦੇ ਨੇ, ਜੱਗ 'ਚ ਕੀ ਰਹਿ ਗਈ, ਕਹਾਵਤ ਜੀ ਹੁੰਦੀ ਆ।
ਆਪ ਤਾਂ ਮੈਨੂੰ ਯਾਦ ਆਉਂਦੀ।
ਹੁਣ ਨਹੀਂ ਯਾਦ ਆਉਂਦਾ ਕੁਝ ਵੀ। ਚੱਲ ਠੀਕ ਆ, ਤੇਰੇ ਦੰਦੀ ਵੱਢੂ ਮਗਰ।
ਯਾਦ ਕਰਕੇ ਦੱਸਾਂਗੇ।
ਯਾਦ ਕਰਕੇ ਦੱਸਾਂਗੇ, ਨਹੀਂ ਤਾਂ ਦਰਸ਼ਕਾਂ ਨੂੰ ਕਹਿੰਦੇ, ਦੋਸਤਾਂ ਮਿੱਤਰਾਂ ਨੂੰ ਕਹਿੰਦੇ, ਕਮੈਂਟਾਂ 'ਚ ਦੱਸਿਓ ਹਨਾ ਵੀ ਜੱਗ 'ਚ ਕੀ ਰਹਿ ਜਾਂਦੀ ਹੁੰਦੀ, ਉਹ ਰਹਿ ਗਈ ਮਣੀ ਦੀ ਅੱਜ।
ਹਾਂ। ਹਾਂ।
ਮੇਰੀ ਵੀ ਰਹਿ ਗਈ, ਖੈਰ ਸਾਰਾ ਕੁਝ ਹੀ ਹੋ ਗਿਆ। ਚੱਲ ਠੀਕ ਹੈ।